ਦੇ ਵਿੱਚ ਇੱਕ ਫੈਕਟਰੀ ਦੇ ਵਿੱਚ ਜ਼ਬਰਦਸਤ ਅੱਗ ਲੱਗੀ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਪੂਰੀ ਫੈਕਟਰੀ ਅੱਗ ਦੇ ਵਿੱਚ ਸੜ ਚੁੱਕੀ ਹੈ। ਇਸ ਤਰੀਕੇ ਦੇ ਨਾਲ ਲੱਗਦਾ ਹੈ ਕਿ ਜਿਵੇਂ ਪੂਰੀ ਅੱਗ ਦੇ ਭਾਂਬੜ ਇੱਥੇ ਮੱਚ ਚੁੱਕੇ ਨੇ। ਦੱਸ ਦਈਏ ਕਿ ਇਹ ਖਲ ਦੀ ਫੈਕਟਰੀ ਹੈ, ਜਿੱਥੇ ਪਸ਼ੂਆਂ ਲਈ ਚਾਰਾ ਤਿਆਰ ਕੀਤਾ ਜਾਂਦਾ ਹੈ, ਖਲ ਤਿਆਰ ਕੀਤੀ ਜਾਂਦੀ ਹੈ ਔਰ ਇਸ ਫੈਕਟਰੀ ਦੇ ਵਿੱਚ ਅੱਗ ਲੱਗੀ ਹੈ, ਜਿੱਥੇ ਸਭ ਕੁਝ ਤਕਰੀਬਨ ਸੜ ਕੇ ਸਵਾਹ ਹੋ ਚੁੱਕਾ ਹੈ। ਪੂਰੀ ਫੈਕਟਰੀ ਅੱਗ ਦੀ ਲਪੇਟ ਦੇ ਵਿੱਚ ਆ ਚੁੱਕੀ ਹੈ। ਤਾਂ ਲਪਟਾਂ ਉੱਠ ਰਹੀਆਂ ਨੇ ਤੇਜ਼ ਇੱਥੋਂ ਅੱਗ ਦੀਆਂ ਔਰ ਮੌਕੇ ਦੇ ਉੱਤੇ ਫਾਇਰ ਵਿਭਾਗ ਦੀਆਂ ਟੀਮਾਂ ਪਹੁੰਚ ਚੁੱਕੀਆਂ ਨੇ। ਅੱਗ ਬੁਝਾਉਣ ਦੀਆਂ ਕੋਸ਼ਿਸ਼ਾਂ ਜਾਰੀ ਨੇ, ਪਰ ਅੱਗ ਇੰਨੀ ਜ਼ਿਆਦਾ ਫੈਲੀ ਹੋਈ ਹੈ ਕਿ ਇਸ ਤੇ ਕਾਬੂ ਪਾਉਣਾ ਕਾਫੀ ਮੁਸ਼ਕਲ ਲੱਗ ਰਿਹਾ ਹੈ। ਤਾਂ ਤਸਵੀਰਾਂ ludhiana ਦੀਆਂ ਨੇ। ludhiana ਦੇ ਵਿੱਚ ਖਲ ਦੀ ਫੈਕਟਰੀ ਦੇ ਵਿੱਚ ਇਹ ਅੱਗ ਲੱਗੀ ਹੈ, ਜਿਹੜੀ ਤੇਜ਼ੀ ਦੇ ਨਾਲ ਫੈਲ ਰਹੀ ਹੈ। ਹਾਲਾਂਕਿ ਮੌਕੇ ਦੇ ਉੱਤੇ ਫਾਇਰ ਵਿਭਾਗ ਦੀਆਂ ਟੀਮਾਂ ਪਹੁੰਚ ਚੁੱਕੀਆਂ ਨੇ, ਉਹਨਾਂ ਦੇ ਵੱਲੋਂ ਅੱਗ ਬੁਝਾਉਣ ਦੀਆਂ ਕੋਸ਼ਿਸ਼ਾਂ ਲਗਾਤਾਰ ਕੀਤੀਆਂ ਜਾ ਰਹੀਆਂ ਨੇ। ਦੱਸ ਦਈਏ ਕਿ ਬਹਾਦਰ ਕੇ ਰੋਡ ਦੇ ਉੱਤੇ ਸਥਿਤ ਹੈ ਫੈਕਟਰੀ, ਜਿੱਥੇ ਅੱਗ ਲੱਗੀ ਹੈ। ਥਾਣਾ ਸਲੀਮ ਟਾਬਰੀ ਦੇ ਅਧੀਨ ਆਉਂਦਾ ਹੈ ਬਹਾਦਰ ਕੇ ਰੋਡ, ਜਿੱਥੇ ਖਲ ਦੀ ਫੈਕਟਰੀ ਦੇ ਵਿੱਚ ਅਚਾਨਕ ਅੱਗ ਲੱਗ ਜਾਂਦੀ ਹੈ। ਫਿਲਹਾਲ ਇਸ ਮਾਮਲੇ ਬਾਰੇ ਜਾਣਕਾਰੀ ਦਿੰਦੇ ਹੋਏ ਇੰਸਪੈਕਟਰ ਹਰਸ਼ਵੀਰ ਨੇ ਦੱਸਿਆ ਕਿ ਤਕਰੀਬਨ 9:30 ਵਜੇ ਦੇ ਕਰੀਬ ਉਹਨਾਂ ਨੂੰ ਸੂਚਨਾ ਮਿਲਦੀ ਹੈ ਕਿ ਇਸ ਰੋਡ ਦੇ ਉੱਤੇ ਫੈਕਟਰੀ ਦੇ ਵਿੱਚ ਅੱਗ ਲੱਗ ਗਈ ਹੈ, ਜਿਸ ਤੋਂ ਬਾਅਦ ਪੁਲਿਸ ਦੀ ਟੀਮ ਮੌਕੇ ਤੇ ਪਹੁੰਚਦੀ ਹੈ। ਜਿਹੜਾ ਫਾਇਰ ਵਿਭਾਗ ਹੈ ਤਾਂ ਉਸ ਨੂੰ ਸੂਚਿਤ ਕੀਤਾ ਜਾਂਦਾ ਹੈ। ਮੌਕੇ ਦੇ ਉੱਤੇ ਫਾਇਰ ਵਿਭਾਗ ਦੀਆਂ ਟੀਮਾਂ ਪਹੁੰਚਦੀਆਂ ਨੇ ਔਰ ਅੱਗ ਦੇ ਉੱਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਤਸਵੀਰ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਅੱਗ ਦੇ ਭਾਂਬੜ ਮਚ ਰਹੇ ਨੇ। ਇੰਨੀ ਤੇਜ਼ ਅੱਗ ਹੈ ਔਰ ਕਿਉਂਕਿ ਚਾਰਾ ਤਿਆਰ ਕੀਤਾ ਜਾਂਦਾ ਹੈ, ਖਲ ਤਿਆਰ ਕੀਤੀ ਜਾਂਦੀ ਹੈ, ਸੁੱਕਾ ਚਾਰਾ ਵੀ ਇਸ ਦੇ ਵਿੱਚ ਸ਼ਾਮਲ ਹੁੰਦਾ ਹੈ, ਤਾਂ ਅੱਗ ਇਸ ਦੇ ਚੱਲਦੇ ਵੀ ਇੱਥੇ ਤੇਜ਼ੀ ਦੇ ਨਾਲ ਫੈਲੀ ਹੈ ਔਰ ਪੂਰੀ ਜਿਹੜੀ ਬਿਲਡਿੰਗ ਹੈ ਉਹ ਅੱਗ ਦੀ ਲਪੇਟ ਦੇ ਵਿੱਚ ਆ ਚੁੱਕੀ ਹੈ। ਤੇਜ਼ ਲਪਟਾਂ ਉੱਥੋਂ ਨਿਕਲਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਔਰ ਪੂਰਾ ਕਾਲਾ ਧੂਏ ਦੇ ਨਾਲ ਜਿਹੜੀ ਇਮਾਰਤ ਹੈ ਉਹ ਵੀ ਕਾਲੀ ਹੋ ਚੁੱਕੀ ਹੈ। ਤਾਂ ਫਿਲਹਾਲ ਅੱਗ ਦੇ ਉੱਤੇ ਕਾਬੂ ਪਾਉਣ ਦੀਆਂ ਕੋਸ਼ਿਸ਼ਾਂ ਜਾਰੀ ਨੇ ਔਰ ਮੌਕੇ ਦੇ ਉੱਤੇ ਪੁਲਿਸ ਵੀ ਪਹੁੰਚ ਚੁੱਕੀ ਹੈ ਔਰ ਫਾਇਰ ਵਿਭਾਗ ਵੀ ਮੌਕੇ ਦੇ ਉੱਤੇ ਪਹੁੰਚ ਚੁੱਕਾ ਹੈ। ਉਹਨਾਂ ਦੇ ਵੱਲੋਂ ਅੱਗ ਦੇ ਉੱਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਸਭ ਕੁਝ ਸੜ ਕੇ ਸਵਾਹ ਹੋ ਚੁੱਕਾ ਹੈ ਅੱਗ ਦੇ ਨਾਲ। ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਪੂਰੇ ਭਾਂਬੜ ਮਚ ਰਹੇ ਨੇ ਔਰ ਜੋ ਬਿਲਡਿੰਗ ਸੀ ਉਹ ਪੂਰੀ ਅੱਗ ਦੀ ਲਪੇਟ ਦੇ ਵਿੱਚ ਆ ਚੁੱਕੀ ਹੈ। ਛੱਤਾਂ ਤੱਕ ਅੱਗ ਇਹ ਪੂਰੀ ਫੈਲੀ ਹੋਈ ਹੈ ਔਰ ਪੂਰੀ ਇਮਾਰਤ ਕਾਲੀ ਹੋਈ ਨਜ਼ਰ ਆ ਰਹੀ ਹੈ, ਕਿਉਂਕਿ ਅੱਗ ਨੇ ਸਭ ਕੁਝ ਅੰਦਰ ਜੋ ਸੀ ਉਹ ਤਬਾਹ ਕਰ ਦਿੱਤਾ। ਫਿਲਹਾਲ ਕਾਰਨਾਂ ਦਾ ਪਤਾ ਨਹੀਂ ਲੱਗ ਸਕਿਆ ਕਿ ਆਖਿਰ ਅੱਗ ਕਿਵੇਂ ਲੱਗਦੀ ਹੈ, ਕੋਈ ਸ਼ਾਰਟ ਸਰਕਿਟ ਹੁੰਦਾ ਹੈ ਜਾਂ ਫਿਰ ਕਿਸੇ ਦੇ ਵੱਲੋਂ ਇੱਥੇ ਕੁਝ ਜਲਨਸ਼ੀਲ ਪਦਾਰਥ ਸੁੱਟ ਦਿੱਤਾ ਜਾਂਦਾ ਹੈ। ਕਈ ਵਾਰ ਇਸ ਤਰੀਕੇ ਨਾਲ ਵੀ ਹੁੰਦਾ ਹੈ ਕਿ ਸਿਗਰਟ ਜਾਂ ਬੀੜੀ ਸੁੱਟ ਦੇਣ ਦੇ ਨਾਲ ਜਿਹੜੇ ਕੱਖ ਵਗੈਰਾ ਹੁੰਦੇ ਨੇ ਤਾਂ ਉਹਨਾਂ ਨੂੰ ਅੱਗ ਪੈ ਜਾਂਦੀ ਹੈ, ਤਾਂ ਅਚਾਨਕ ਦੇਖਦੇ ਹੀ ਦੇਖਦੇ ਜੇਕਰ ਕੋਈ ਬਲਨਸ਼ੀਲ ਪਦਾਰਥ ਆਸ-ਪਾਸ ਹੋਵੇ ਤਾਂ ਇਹ ਅੱਗ ਭੜਕ ਜਾਂਦੀ ਹੈ। ਤਾਂ ਫਿਲਹਾਲ ਕਾਰਨਾਂ ਦਾ ਪਤਾ ਬਾਅਦ ਵਿੱਚ ਲੱਗੇਗਾ ਕਿ ਇਹ ਅੱਗ ਕਿਵੇਂ ਲੱਗੀ, ਸ਼ਾਰਟ ਸਰਕਿਟ ਹੋਇਆ ਹੈ ਜਾਂ ਕਿਸੇ ਦੀ ਸ਼ਰਾਰਤ ਹੈ ਜਾਂ ਫਿਰ ਕਿਸੇ ਦੀ ਅਣਗਹਿਲੀ ਹੈ ਜਿਸ ਦੇ ਕਰਕੇ ਇਹ ਅੱਗ ਲੱਗ ਗਈ ਹੈ। ਪਰ ਤੇਜ਼ ਭਾਂਬੜ ਅੱਗ ਦੇ ਉੱਠ ਰਹੇ ਨੇ। ਬਿਲਡਿੰਗ ਪੂਰੀ ਤਰੀਕੇ ਦੇ ਨਾਲ ਸੜ ਕੇ ਸੁਆਹ ਹੋ ਚੁੱਕੀ ਹੈ। ਅੰਦਰ ਜਿੰਨਾ ਵੀ ਸਮਾਨ ਪਿਆ ਸੀ ਉਹ ਸੜ ਚੁੱਕਾ ਹੈ। ਚਾਰੇ ਦੀ ਇਹ ਫੈਕਟਰੀ ਹੈ, ਖਲ ਬਣਾਈ ਜਾਂਦੀ ਹੈ ਇੱਥੇ ਔਰ ਇਹ ਪੂਰੇ ਤਰੀਕੇ ਦੇ ਨਾਲ ਜਿਹੜੀ ਇਮਾਰਤ ਹੈ ਸੜ ਚੁੱਕੀ ਨਜ਼ਰ ਆ ਰਹੀ ਹੈ। ਪੂਰੀ ਇਮਾਰਤ ਕਾਲੀ ਹੋ ਚੁੱਕੀ ਹੈ ਔਰ ਜਿਹੜਾ ਫਾਇਰ ਵਿਭਾਗ ਹੈ ਤਾਂ ਉਹ ਵੀ ਉਦੋਂ ਤੱਕ ਅੰਦਰ ਨਹੀਂ ਜਾ ਸਕਦਾ ਜਦੋਂ ਤੱਕ ਅੱਗ ਦੇ ਉੱਤੇ ਕਾਬੂ ਨਹੀਂ ਪਾਇਆ ਜਾਂਦਾ, ਕਿਉਂਕਿ ਇਹ ਅੱਗ ਦੇ ਭਾਂਬੜ ਇਸ ਤਰੀਕੇ ਨਾਲ ਮੱਚ ਰਹੇ ਆ ਔਰ ਸਾਰੇ ਪਾਸੇ ਚਾਰਾ ਹੈ, ਇਸ ਕਰਕੇ ਪੂਰੀ ਇਮਾਰਤ ਦੇ ਵਿੱਚ ਇਹ ਅੱਗ ਫੈਲੀ ਹੋਈ ਨਜ਼ਰ ਆ ਰਹੀ ਹੈ। ਇਸ ਤਰੀਕੇ ਨਾਲ ਲੱਗਦਾ ਜਿਵੇਂ ਕੋਈ ਜਵਾਲਾਮੁਖੀ ਅੰਦਰ ਫਟਿਆ ਹੋਵੇ, ਤਾਂ ਉਸ ਤਰੀਕੇ ਦੀ ਇਹ ਤਸਵੀਰ ਇੱਥੇ ਨਜ਼ਰ ਆ ਰਹੀ ਹੈ। ਤਾਂ ਅੱਗ ਦੇ ਉੱਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਮੌਕੇ ਦੇ ਉੱਤੇ ਫਾਇਰ ਵਿਭਾਗ ਦੀਆਂ ਟੀਮਾਂ ਪਹੁੰਚ ਚੁੱਕੀਆਂ ਨੇ ਔਰ ਇਸ ਪੂਰੇ ਮਾਮਲੇ ਨੂੰ ਲੈ ਕੇ ਪੁਲਿਸ ਦਾ ਕੀ ਕਹਿਣਾ, ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਸਰ, ਭਾਜੀ।
ਭਾਜੀ।
ਸਰ, ਇੱਧਰ ਇੱਧਰ ਗੱਲ।
ਹਾਂਜੀ।
ਕਿਸ ਚੀਜ਼ ਦੀ ਫੈਕਟਰੀ ਹੈ? ਕੀ ਨਾਮ ਹੈ ਤੁਹਾਡਾ ਪਹਿਲਾਂ?
ਖਲ ਦੀ ਖਲ ਬਣਦੀ ਜੀ, ਖਲ।
ਅੱਛਾ।
ਵੜੇਵਿਆਂ ਦੀ ਖਲ ਬਣਦੀ ਜੀ, ਜਿਹੜੇ ਪਸ਼ੂ ਖਾਂਦੇ ਆ।
ਠੀਕ ਹੈ।
ਹਾਂਜੀ।
ਅੱਗ ਲੱਗਣ ਦਾ ਕੋਈ ਕਾਰਨ ਪਤਾ ਲੱਗਿਆ?
ਜੀ, 99.9 ਕੀ ਮਤਲਬ ਸਾਨੂੰ ਕੁਝ ਕਹਿ ਨਹੀਂ ਸਕਦੇ, ਪਰ ਜੋ ਇਹਨਾਂ ਨੇ ਕਿਹਾ ਕਿ ਸ਼ਾਰਟ ਸਰਕਟ ਹੀ ਹੈ ਪਿੱਛੇ ਮਾੜੀ ਜੀ ਕਿਤੇ ਹੋਊਗਾ, ਚੈੱਕ ਕਰਾਵਾਂਗੇ ਜਦੋਂ ਬੰਦ ਹੋਊਗੀ ਅੱਗ, ਉਸ ਤੋਂ ਬਾਅਦ ਹੀ ਚੈੱਕ ਕਰ ਪਾਵਾਂਗੇ। ਇਸ ਤੋਂ ਪਹਿਲਾਂ ਕੋਈ ਜਵਾਬ ਨਹੀਂ ਜੀ, ਨਹੀਂ, ਸਭ ਬੰਦੇ ਬਾਹਰ ਹੈ ਜੀ।
ਠੀਕ ਹੈ। ਠੀਕ ਹੈ।
ਹਾਂਜੀ, ਫੋਨ ਕਰ।
ਮਾਲੀ ਨੁਕਸਾਨ ਕਿੰਨਾ ਕੁ ਹੋ ਗਿਆ ਸਰ?
ਭਾਜੀ, ਹਲੇ ਕੁਝ ਨਹੀਂ ਕਹਤਾ, ਕੋਈ ਬਿਆਨ ਨਹੀਂ ਹੈ।
ਲੱਖਾਂ ਚ?
ਭਾਜੀ, ਕੋਈ ਬਿਆਨ ਹੀ ਹੈ ਨਹੀਂ, ਜਦ ਕੀ ਬਿਆਨ ਦਵਾਂ ਇਸ ਚੀਜ਼ ਦਾ ਮੈਂ, ਦੱਸੋ?
ਬੁੱਝ ਜੇ ਅੱਗ ਫੇਰ ਕਰਦੇ ਆ ਗੱਲ।
ਨਹੀਂ, ਤੁਹਾਡੇ ਘਰੇ ਕੋਈ ਏਦਾਂ ਬਿਆਨ ਦੇ ਦਾਂਗੇ ਅੰਦਰ ਜਾ ਕੇ ਆਪਾਂ ਕੋਈ, ਦੱਸੋ।
ਹਾਂ ਬਸ।
ਬਹਾਦਰ ਕੇ ਰੋਡ ਤੇ ਹੈ ਇਹ ਫੈਕਟਰੀ ਦਾ ਨਾਮ ਤਾਂ ਸਾਨੂੰ ਵੀ ਨਹੀਂ ਪਤਾ ਸੀ, ਆ ਕੇ ਸਿੱਧਾ ਅੱਗ ਬੁਝਾਉਣ ਲੱਗ ਪਏ ਹੈਗੇ ਆ। ਇਹ ਕਾਲ ਗਈ ਸੀ ਵੀ ਖਲ ਵਾਲੀ ਫੈਕਟਰੀ 'ਚ ਅੱਗ ਲੱਗੀ ਹੈ। ਤੁਰੰਤ ਅਸੀਂ ਜਿਹੜੀਆਂ ਹੈਗੀਆਂ 7-8 ਗੱਡੀਆਂ ਸਾਡੀਆਂ ਇੱਥੇ ਕੰਮ ਕਰਦੀਆਂ ਹੈਗੀਆਂ। ਅੱਗ ਲਗਭਗ ਸਾਡੇ ਕੰਟਰੋਲ 'ਚ ਹੈਗੀ ਆ ਹੁਣ।
ਕਿੰਨੇ ਵਜੇ ਲੱਗੀ? ਕੋਈ ਜਾਨੀ ਨੁਕਸਾਨ ਤਾਂ ਨਹੀਂ ਜੀ ਹੋਇਆ?
ਨਹੀਂ, ਜਾਨੀ ਨੁਕਸਾਨ ਹਾਲੇ ਤੱਕ ਤਾਂ ਕੋਈ ਨਹੀਂ ਦਿਸਿਆਗਾ, ਪਰ ਅੱਗੇ ਸਰਚ ਕਰਦੇ ਆ ਸਾਰਾ ਏਰੀਆ ਇਹਨਾਂ ਦਾ, ਫਿਰ ਦੇਖਿਆ ਜਾਊਗਾ।
ਹੁਣ ਅੱਗ ਤੇ ਕਾਬੂ ਪਾ ਲਿਆ ਗਿਆ ਜੀ?
ਅੱਗ ਤੇ ਕਾਬੂ ਪੈ ਰਿਹਾ, 50% ਅੱਗ ਤੇ ਕਾਬੂ ਪਾ ਲਿਆ ਹੈਗਾ। ਇਹ ਖਲ ਫੈਕਟਰੀ ਹੈ ਜੀ।
ਅੱਛਾ, ਕਿੰਨੀਆਂ ਗੱਡੀਆਂ ਲੱਗ ਚੁੱਕੀਆਂ ਹੁਣ ਤੱਕ?
ਗੱਡੀਆਂ 10-12 ਲੱਗੀਆਂ ਹੈਗੀਆਂ, ਬਾਕੀ ਰੈਗੂਲਰ ਹੀ ਕੰਮ ਚੱਲੀ ਜਾ ਰਿਹਾ।
ਕਾਰਨ ਪਤਾ ਲੱਗਿਆ ਕਿ ਕਿਸ ਕਾਰਨ ਨਾਲ ਅੱਗ?
ਨਹੀਂ ਜੀ, ਕਾਰਨ ਦਾ ਹਜੇ ਸਾਡੇ ਉਹਨਾਂ ਨੂੰ ਅੱਗ ਲੱਗੀ ਹੋਈ ਸੀਗੀ, ਸਾਡੇ ਉਹਨਾਂ ਨੂੰ ਅੱਗ ਲੱਗੀ ਹੋਈ ਸੀਗੀ। ਕਾਰਨ ਦਾ ਬਾਅਦ ਚ ਪਤਾ ਲੱਗੂਗਾ, ਇਨਵੈਸਟੀਗੇਸ਼ਨ ਦਾ ਪਾਰਟ ਹੈਗਾ।